ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਆਹ ਮਸ਼ੀਨ ਭੇਜੀ ਹੈਗੀ ਬਾਈ ਨੇ ਵੀਡੀਓ ਬਣਾ ਕੇ ਆਪਣੇ ਕੋਲੇ। ਛੇ ਇੰਚੀ ਤਰਪਾਈ ਆ, ਦਸ ਇੰਚ ਚਾਸੀ ਆ, ਹੈੱਡ ਲੱਗਿਆ ਹੋਇਆ ਉੱਤੇ। ਹੈੱਡ ਦੇਖ ਲਓ ਜੀ, ਬੋਕੀ ਪਲਟਾ ਵੀ ਲੱਗਿਆ ਹੋਇਆ ਗਾ। ਠੀਕ ਹੈ, ਤਾਰਾ ਕੰਪਲੀਟ ਆ, ਟਰੈਕਟਰ ਦਾ ਇੰਜਣ ਆ, ਸਤਵੰਤ ਮਸ਼ੀਨ ਹੈਗੀ। ਟਾਇਰ ਟੂਰ ਦੇਖ ਲਓ, ਟਾਇਰ ਵਧੀਆ ਹੈਗੇ। ਠੀਕ ਹੈ ਬਾਈ, ਠੋਸ ਕੇਮ ਲੱਗੀ ਆ, ਪਾਈਪ ਵਾਲਾ ਘੋੜਾ ਲੱਗਿਆ ਹੋਇਆ ਇਹਦੇ 'ਚ, ਗਰਾਰਾ ਠੀਕ ਪਿਆ ਹਜੇ। ਮਸ਼ੀਨ ਦੀ ਕੰਡੀਸ਼ਨ ਬਿਲਕੁਲ ਸਹੀ ਆ, ਚੱਲਣ 'ਚ ਸਾਫ਼ ਆ ਗਈ ਮਸ਼ੀਨ। ਤੀਜਾ ਰੂਲਾ ਲੱਗਿਆ ਹੋਇਆ ਹੈਗਾ ਔਰ ਡਿਗਰੀ ਵਾਲੀ ਤਾਰ ਵੀ ਸਾਫ਼ ਹੈਗੀ। ਚਾਰ ਲੜੀ ਤਾਰ ਹੁੰਦੀ ਹੈ ਡਿਗਰੀ ਵਾਲੀ। ਪਾਉਣੀਆਂ ਪੁਣੀਆਂ ਸਭ ਕੁਛ ਨਾਲ ਹੈ ਇਹਦੇ ਮਸ਼ੀਨ ਦੇ। ਠੀਕ ਹੈ ਜੀ, ਮਸ਼ੀਨ ਚੈੱਕ ਕਰੋ। ਹੈਵੀ ਬ੍ਰੇਕ ਲੱਗਿਆ ਡਿਗਰੀ ਵਾਲੇ। ਦਸ ਇੰਚੀ ਚਾਸੀ ਹੈ, ਛੇ ਇੰਚ ਤਰਪਾਈ ਆ, ਪੱਚੀ ਫੁੱਟ ਤਰਪਾਈ ਆ। ਟਰੈਕਟਰ ਦਾ ਇੰਜਣ ਲੱਗਿਆ ਹੈਗਾ, ਦੇਖੋ ਇੰਜਣ ਚੈੱਕ ਕਰੋ। ਟੂਲ ਮਗਰਿਆੜ ਦੋਨੇ ਸਾਫ। ਠੀਕ ਹੈ ਬਾਈ, ਆ ਬੈਲਟਾਂ ਬੁਲਟਾਂ ਪੂਰੀਆਂ ਸਹੀ ਪਾਈਆਂ ਹੋਈਆਂ, ਨਵੀਆਂ ਪਾਈਆਂ ਬੈਲਟਾਂ। ਤਾਰ ਫੁੱਲ ਰੂਲਾ ਭਰਿਆ ਵਾ ਗਾ ਅੰਦਰੋਂ, ਦੇਖ ਲਓ, ਤਾਰ ਚੈੱਕ ਕਰ ਲਓ। ਘੱਟ ਤੋਂ ਘੱਟ ਜੀ ਛੇ ਸੌ ਫੁੱਟ ਤਾਰ ਆ ਗਈ ਬੁੱਕੀ ਵਾਲੀ। ਰੇਟ ਹੈਗਾ ਬਾਈ ਜੀ, ਬਾਈ ਨੇ ਭੇਜਿਆ ਸਾਢੇ ਚਾਰ ਲੱਖ ਰੁਪਈਆ ਮਸ਼ੀਨ ਦਾ ਰੇਟ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।